ਅੱਜ ਆਪਾਂ ਸਿੱਖਾਂਗੇ ਫਰਦ ਵਿੱਚੋਂ ਜ਼ਮੀਨ ਦਾ ਹਿੱਸਾ ਕਿਵੇਂ ਕੱਢਿਆ ਜਾਂਦਾ। ਤੁਸੀਂ ਦੇਖਣਾ ਚਾਹੁੰਦੇ ਆ ਤੁਹਾਡੇ ਨਾਲ ਜ਼ਮੀਨ ਕਿੰਨੀ ਆ, ਫਰਦ ਕਿਵੇਂ ਦੇਖ ਸਕਦੇ ਆ, ਅੱਜ ਦੀ ਵੀਡੀਓ 'ਚ ਦੱਸਾਂਗੇ। ਸਭ ਤੋਂ ਪਹਿਲਾਂ ਫਰਦ ਦੇ ਇੱਧਰ ਸਾਈਡ ਸਟਾਰਟਿੰਗ 'ਚ ਇੱਥੇ ਹਿੱਸੇ ਲਿਖੇ ਹੋਏ ਹੁੰਦੇ ਨੇ, ਤੇ ਇੱਧਰ ਆਉਂਗੇ ਤਾਂ ਨੀਚੇ ਆ ਰਕਬਾ, ਥੱਲੇ ਇੱਥੇ ਰਕਬਾ ਲਿਖਿਆ ਹੋਇਆ ਹੋਊਗਾ, ਠੀਕ ਹੈ, ਜਾਂ ਫਿਰ ਪੇਜ ਦੇ ਦੂਜੀ ਸਾਈਡ ਵੀ ਹੋ ਸਕਦਾ। ਤੇ ਫਰਦ ਕਿਸੇ ਦੀ ਇੱਕ ਪੇਜ ਦੀ ਹੁੰਦੀ ਹੈ, ਕਿਸੇ ਦੀ 10 ਪੇਜ ਦੀ, ਕਿਸੇ ਦੀ 15 ਪੇਜਾਂ ਦੀ। ਉਹ ਮੈਂ ਤੁਹਾਨੂੰ ਇੱਕ ਪੇਜ ਦਾ ਦੱਸ ਦਿੰਦਾ ਕਿੱਦਾਂ ਕੱਢਣਾ, ਉਸ ਤੋਂ ਬਾਅਦ ਤੁਸੀਂ ਸਾਰਿਆਂ ਦੇ ਕੱਢ ਕੇ ਜੋੜ ਲਾ ਕੇ ਦੇਖ ਸਕਦੇ ਆ। ਤੇ ਹਿੱਸਾ ਕੱਢਣ ਲਈ ਜਹਾਂ ਇੱਥੇ ਦੇਖੋ ਜਿੱਦਾਂ ਲਿਖਿਆ ਹੋਇਆ 47 ਕਨਾਲ 12 ਮਰਲੇ। ਆਪਾਂ ਨੇ 47 ਕਨਾਲਾਂ ਜਿਹੜਾ ਇਹਨੂੰ ਪਹਿਲਾਂ ਇਹਨੂੰ ਵੀ ਮਰਲਿਆਂ ਵਿੱਚ ਕਨਵਰਟ ਕਰ ਲੈਣਾ। ਇੱਥੇ ਮੈਂ 47 ਲਿਖਦਾ, 47 ਨੂੰ ਗੁਣਾ ਕਰ ਲੈਣਾ 20 ਨਾਲ। 47 ਨੂੰ 20 ਨਾਲ ਗੁਣਾ ਕਰੋਗੇ, ਇਹ ਬਣ ਗਿਆ 940। ਇਹਨੂੰ ਮਰਲਿਆਂ 'ਚ ਆਪਾਂ ਨੇ ਕਨਵਰਟ ਕਰ ਲਿਆ 47 ਕਨਾਲਾਂ ਨੂੰ। ਤੇ 12 ਮਰਲੇ ਹੋਰ ਨੇ, ਇਹਨੂੰ ਵੀ ਆਪਾਂ ਇਹ 'ਚ ਜੋੜ ਲੈਂਦੇ ਹਾਂ। ਇਹ ਜੋੜ ਕੇ ਬਣ ਗਿਆ 952 ਮਰਲੇ ਟੋਟਲ ਹੋ ਗਏ। ਇਹ 'ਚੋਂ ਆਪਾਂ ਹਿੱਸਾ ਕੱਢਣਾ। ਹੁਣ ਮੰਨ ਲਓ ਇਹ ਵਿਅਕਤੀ ਦਾ ਕੱਢਣਾ, ਠੀਕ ਆ। ਇਹਦੇ ਕੱਢਣ ਲਈ ਪਹਿਲਾਂ ਤਾਂ ਜਿਹੜਾ ਆਹ ਹੈ ਮੂਹਰੇ ਹੋਊਗਾ ਜਿਹੜਾ 2800/78 ਆ, ਤੁਹਾਡੀ ਫਰਦ 'ਚ ਕੁਛ ਹੋਰ ਵੀ ਹੋ ਸਕਦਾ, ਸਾਰੀਆਂ 'ਚ ਇੱਕੋ ਚੀਜ਼ ਨਹੀਂ ਹੁੰਦੀ। ਇਹਦੇ ਨਾਲ ਆਪਾਂ ਨੇ ਗੁਣਾ ਕਰਨਾ। ਹੁਣ ਆਹ 952 ਇਹਨੂੰ ਗੁਣਾ ਕਰ ਦਿੰਦੇ ਆ 2878 ਗੁਣਾ ਕਰੇ ਤੇ ਜਿਹੜਾ ਇਹਦਾ ਆਨਸਰ ਆਊਗਾ ਉਹ ਆਊਗਾ 27 27 3 9 8 5 6, ਇਹਦਾ ਉੱਤਰ ਆਊਗਾ, ਠੀਕ ਆ। ਹੁਣ ਇਹਨੂੰ ਆਪਾਂ ਨੇ ਭਾਗ ਕਰਨਾ, ਇੱਧਰ ਥੱਲੇ ਲਿਖ ਲੈਂਦੇ ਹਾਂ, ਇੱਧਰ ਅੱਗੇ ਪੇਜ ਸਾਫ਼ ਨਹੀਂ, ਇੱਥੇ ਤੋਂ ਸਟਾਰਟਿੰਗ ਕਰ ਲੈਂਦੇ ਹਾਂ। ਇਹਨੂੰ ਆਪਾਂ ਨੇ ਹੁਣ ਭਾਗ ਕਰਨਾ ਜਿਹੜਾ ਆਹ ਦੇਖੋ ਇਹਦੇ ਪਿੱਛੇ ਲਿਖਿਆ ਵਾ ਨਾ 11,511, ਇਹਦੇ ਨਾਲ ਹੁਣ ਜਿਹੜਾ ਆਪਣਾ ਆਨਸਰ ਆਇਆ ਤਾਂ ਨਾ ਇਹਨੂੰ ਇਹਦੇ ਨਾਲ ਭਾਗ ਕਰਨਾ ਹੁੰਦਾ ਹੈ। ਉਹ ਮੈਂ ਇੱਥੇ ਲਿਖ ਲੈਂਦਾ ਜਿਹੜਾ ਸੀਗਾ ਆਹ ਇੱਥੇ।